ਇਹ ਪਿਛਲੀ ਸੱਤ ਤਰੀਕ ਨੂੰ ਸਾਡੇ ਪਿੰਡ ਬਹਿਬਲ ਖੁਰਦ ਨਿਆਮੀ ਵਾਲਾ ਵਿਖੇ ਇੱਕ ਚੋਰੀ ਦੀ ਵਾਰਦਾਤ ਹੁੰਦੀ ਆ, ਜੋ ਸਕੂਲ ਦੇ ਵਿੱਚੋਂ ਰਿਕਾਰਡ ਤੇ ਹੋਰ ਸਮਾਨ, ਐਲ ਈ ਡੀ ਵਗੈਰਾ, ਕ- ਕੰਪਿਊਟਰ ਵਗੈਰਾ ਸਾਰਾ ਸਮਾਨ ਚੋਰ ਲੈ ਜਾਂਦੇ ਆ। ਜਦੋਂ ਸਾਡੇ ਪਿੰਡ ਪਤਾ ਲੱਗਦਾ ਸੀ, ਆਵਾਜ਼ ਦਵਾਉਣੇ ਆ ਪਿੰਡ ਦੇ ਵਿੱਚ, ਤੇ ਸਾਡੇ ਪਿੰਡ ਦੀ ਤਕਰੀਬਨ ਜਿੰਨੀ ਅ, ਮਤਲਬ ਕਿ ਜਨਸੰਖਿਆ ਤਕਰੀਬਨ ਪੰਜ ਛੇ ਸੌ ਬੰਦਾ ਉੱਥੇ ਹਾਜ਼ਰ ਹੁੰਦਾ। ਤੇ ਉਸ ਮੌਕੇ ਜਦੋਂ ਅਫਸਰ ਪਹੁੰਚਦੇ ਆ ਚੌਂਕੀ ਦੇ ਵਿੱਚ, ਬਲਤੇਜ ਸਿੰਘ ਜੀ ਆ, ਜੋ ਕਿ ਵਧੀਆ ਵਿਵਹਾਰ ਕਰਦੇ ਆ, ਉੱਥੇ ਸਾਡੇ ਨਾਲ ਵਧੀਆ ਗੱਲਬਾਤ ਹੁੰਦੀ ਆ। ਉਸ ਤੋਂ ਬਾਅਦ ਦੋ ਘੰਟਿਆਂ ਬਾਅਦ ਏਐਸਆਈ ਗੁਰਮੇਜ ਸਿੰਘ ਜੀ ਉੱਥੇ ਪਹੁੰਚਦੇ ਨੇ ਅਤੇ ਗੱਡੀ ਤੋਂ ਉਤਰਨ ਸਾਰ ਹੀ ਪਿੰਡ ਦੇ ਮੋਹਤਬਰ ਬੰਦੇ, ਪੰਚਾਇਤ ਵਿੱਚ ਅਧਿਆਪਕ ਸੀ, ਉਹਨਾਂ ਨੂੰ ਅਪਸ਼ਬਦ ਬੋਲੇ ਜਾਂਦੇ ਨੇ। ਇੱਥੋਂ ਤੱਕ ਕਿਹਾ ਜਾਂਦਾ ਕਿ ਜਿਹੜੀ ਮੰਡੀਰ ਇੱਥੇ ਇਕੱਠੀ ਹੋਈ ਆ, ਤੁਸੀਂ ਸਕੂਲ ਚੋਂ ਬਾਹਰ ਚੱਲੋ ਤੇ ਇੱਥੇ ਅਸੀਂ ਆਪਦਾ ਉਹ ਅ, ਕਰਨਾ, ਕਈ ਵਾਰੀ ਤੁਹਾਡੇ ਵਿੱਚੋਂ ਹੀ ਨਾ ਕੋਈ ਬੰਦਾ ਨਿਕਲਿਆ ਹੋਵੇ ਚੋਰ। ਤੇ ਅਸੀਂ ਉਹਨਾਂ ਨੂੰ ਇਹ ਗੱਲਾਂ ਦੇ ਜਵਾਬ ਪੁੱਛੇ ਵੀ ਤੁਸੀਂ ਇਹ ਕਿਵੇਂ ਕਹਿ ਸਕਦੇ ਆ ਵੀ ਇਹ ਚੀਜ਼ਾਂ ਅਸੀਂ ਤੜਕੇ ਦੇ ਸਾਡੇ ਪਿੰਡ ਦੇ ਵਿੱਚ ਆਵਾਜ਼ ਦਵਾਉਣ ਤੇ ਹੀ ਸਾਡੇ ਨਗਰ ਨਿਵਾਸੀ ਇੱਥੇ ਪਹੁੰਚੇ ਆ ਤੇ ਤੁਸੀਂ ਸਾਡੇ ਨਗਰ ਨਿਵਾਸੀਆਂ ਦੀ ਬੇਇੱਜ਼ਤੀ ਕੀਤੀ ਆ। ਇਸ ਦੇ ਸਬੰਧ ਦੇ ਵਿੱਚ ਅਸੀਂ ਐਸਐਸਪੀ ਦਫ਼ਤਰ ਫਰੀਦਕੋਟ ਵਿਖੇ ਇਹਨਾਂ ਦੀ ਕੰਪਲੇਂਟ ਕੀਤੀ। ਉਸ ਤੋਂ ਬਾਅਦ ਤਿੰਨ ਚਾਰ ਦਿਨ ਬੀਤ ਜਾਣ ਤੋਂ ਬਾਅਦ ਅੱਜ ਅਸੀਂ ਦੁਬਾਰਾ ਫੇਰ ਉੱਥੇ ਪਹੁੰਚੇ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਇਹਨਾਂ ਦੇ ਖਿਲਾਫ ਅ, ਹੱਕ ਦੇ ਵਿੱਚ ਵੀਹ ਪੱਚੀ ਪਿੰਡਾਂ ਦੀ ਪੰਚਾਇਤ ਬੋਲ ਕੇ ਗਏ ਆ ਵੀ ਇਹ ਵਧੀਆ ਅਫਸਰ ਨੇ। ਪਰ ਅਸੀਂ ਇਹ ਸਵਾਲ ਕੀਤਾ ਕਿ ਸਾਡੇ ਬਾਜਾਖਾਨਾ ਥਾਣਾ ਨੂੰ ਉੱਨੀ ਪਿੰਡ ਲੱਗਦੇ ਨੇ ਤੇ ਸਾਡੀ ਚੌਂਕੀ ਨੂੰ ਛੇ ਸੱਤ ਪਿੰਡ ਲੱਗਦੇ ਨੇ, ਪੱਚੀ ਪਿੰਡਾਂ ਦੇ ਸਰਪੰਚ ਕਿਹੜੇ ਪਾਸੋਂ ਲਿਆਂਦੇ? ਤੇ ਅਸੀਂ ਮੰਗ ਕੀਤੀ ਆ ਕਿ ਇਸ ਦੀ ਬਦਲੀ ਕੀਤੀ ਜਾਵੇ ਅਤੇ ਸਾਨੂੰ ਵਧੀਆ ਅਫਸਰ ਦਿੱਤਾ ਜਾਵੇ, ਕਿਉਂਕਿ ਇਸ ਦਾ ਰਿਕਾਰਡ ਬਹੁਤ ਖਰਾਬ ਆ। ਇੱਥੇ ਵਿੱਚ ਸਾਡੇ ਬੈਠੇ ਤੁਹਾਨੂੰ ਦੱਸ ਦੇਣਗੇ ਕਿ ਰਿਸ਼ਵਤ ਵੀ ਇੰਨੇ, ਮਤਲਬ ਕਿ ਰਿਸ਼ਵਤ ਲੈ ਕੇ ਵੀ ਅਗਲੇ ਤੇ ਦਬਕੇ ਮਾਰੇ ਜਾਂਦੇ ਹਨ। ਅਸੀਂ ਮੰਗ ਕਰਦੇ ਹਾਂ ਕਿ ਜਿਹੜੀ ਸਾਡੀ ਚੋਰੀ ਹੋਈ ਆ, ਉਸ ਨੂੰ ਵੀ ਜਲਦੀ ਤੋਂ ਜਲਦੀ ਅ, ਮਤਲਬ ਕਿ ਉਹਦਾ ਪਤਾ ਕੀਤਾ ਜਾਵੇ ਅਤੇ ਇਸ ਅਫਸਰ ਦੀ ਬਦਲੀ ਕਰਕੇ ਸਾਨੂੰ ਵਧੀਆ ਅਫਸਰ ਇੱਥੇ ਲਿਆਂਦਾ ਜਾਵੇ।
ਬਹੁਤ ਵੱਡਾ ਫੇਲੀਅਰ ਹੈ ਇੱਥੋਂ ਦੇ ਪ੍ਰਸ਼ਾਸਨ ਦਾ ਕਿ ਜਿਹੜੇ ਚੋਰਾਂ ਨੂੰ ਅੱਜ ਪਿਛਲੇ ਲੰਮੇ ਸਮੇਂ ਤੋਂ ਤਕਰੀਬਨ ਪੰਜ ਛੇ ਦਿਨ ਹੋ ਗਏ, ਉਹਨਾਂ ਨੂੰ ਫੜ ਨਹੀਂ ਸਕੇ। ਜੇ ਇਹੀ ਕਿਸੇ ਲੀਡਰ ਦੇ ਘਰੋਂ ਕੋਈ ਚੀਜ਼ ਚੱਕੀ ਗਈ ਹੁੰਦੀ ਤਾਂ ਉਹਨੂੰ ਸ਼ਾਮ ਤੱਕ ਲਿਆ ਕੇ ਹਾਜ਼ਰ ਕਰ ਦਿੱਤਾ ਜਾਂਦਾ। ਸੋ ਸਾਡੇ ਸਕੂਲ ਦੀ ਇਮਾਰਤ ਨੂੰ ਢਾਇਆ ਗਿਆ, ਜਿੰਦੇ ਤੋੜੇ ਗਏ ਆ, ਕਮਰਿਆਂ ਦਾ ਨੁਕਸਾਨ ਕੀਤਾ ਗਿਆ ਤੇ ਉੱਥੇ ਜਿਹੜੇ ਜਵਾਕਾਂ ਦੇ ਲਈ ਵਧੀਆ ਸੁਵਿਧਾਵਾਂ ਅ, ਪਿੰਡ ਵੱਲੋਂ ਤੇ ਅ, ਸਾਰਿਆਂ ਦੀ ਸਹਿਮਤੀ ਨਾਲ ਜਿਹੜੀਆਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਸੀ ਬੱਚਿਆਂ ਨੂੰ, ਉਹਨਾਂ ਨੂੰ ਕਿਤੇ ਨਾ ਕਿਤੇ ਅਣਦੇਖਿਆ ਕਰਕੇ ਇੱਕ ਅ, ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਲੋਕਾਂ ਪ੍ਰਤੀ ਮੰਦੀ ਸ਼ਬਦਾਵਲੀ ਵਰਤਣਾ ਅਤੀ ਨਿੰਦਣਯੋਗ ਹੈ। ਸੋ ਉਹ ਸ਼ਬਦਾਵਲੀ ਹੈ ਜਿਹੜੀ ਨਹੀਂ ਸਹਿਣਯੋਗ ਹੈ, ਜਿਹਦੇ ਕਰਕੇ ਸਾਨੂੰ ਸੜਕਾਂ ਤੇ ਬੈਠਣਾ ਪਿਆ। ਅਸੀਂ ਪਿਛਲੇ ਲੰਮੇ ਸਮੇਂ ਤੋਂ ਵੀ ਇਸ ਬੋਲੀ ਦਾ ਸੰਤਾਪ ਭੋਗ ਰਹੇ ਹਾਂ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਇਹੀ ਕਾਂਡ ਨੂੰ ਅੰਜਾਮ ਦੇਣ ਵਾਲੇ ਇਹੋ ਜਿਹੇ ਲੋਕ ਸੀਗੇ, ਜਿਨ੍ਹਾਂ ਦੇ ਕਰਕੇ ਅੱਜ ਵੀ ਲੋਕ ਸੜਕਾਂ ਤੇ ਬੈਠੇ ਆ। ਤੇ ਅੱਜ ਫੇਰ ਉਸੇ ਇੱਕ ਅਫਸਰ ਦੀ ਸੁਣੀ ਜਾ ਰਹੀ ਆ ਵੀ ਜਿਹੜੇ ਜਿਹੜੇ ਇਹੋ ਜਿਹੇ ਦੁਖਾਂਤ ਵਾਪਰਦੇ ਆ, ਜਿਨ੍ਹਾਂ ਦੇ ਕਹਿਣ ਤੇ ਵਾਪਰਦੇ ਆ, ਉਹਨਾਂ ਦੀ ਪੁਸ਼ਤ ਪਨਾਹੀ ਪ੍ਰਸ਼ਾਸਨ ਕਰਦਾ ਹੈ। ਤਾਂ ਅਸੀਂ ਹਮੇਸ਼ਾ ਕਹਿੰਦੇ ਆ ਕਿ ਪੁਲਿਸ ਕਦੇ ਵੀ ਪੁਲਿਸ ਤੇ ਕਾਰਵਾਈ ਨਹੀਂ ਕਰਦੀ ਆ। ਸੋ ਉਹੀ ਤਰੀਕੇ ਹੁਣ ਇੱਥੇ ਹੋਏ ਆ। ਸੋ ਅਸੀਂ ਪੂਰੇ ਪਿੰਡ ਵੱਲੋਂ, ਇੱਥੇ ਇਹ ਮੰਗ ਲੈ ਕੇ ਬੈਠੇ ਕਿ ਇਸ ਅਧਿਕਾਰੀ ਨੂੰ ਬਦਲਿਆ ਜਾਵੇ ਤੇ ਇੱਥੇ ਨਵਾਂ ਅਧਿਕਾਰੀ ਕੋਈ ਵੀ ਲਿਆ ਕੇ ਜਿਹੜਾ ਇੱਥੇ ਲਾ ਦਿੱਤਾ ਜਾਵੇ, ਤੇ ਨਾਲ ਜਿੱਥੇ ਏਰੀਏ ਦਾ ਮਾਹੌਲ ਵੀ ਠੀਕ ਰਹੇ ਤੇ ਜਿਹੜੇ ਚੋਰ ਆ, ਜਿਹੜੇ ਇੱਥੇ ਚੋਰੀਆਂ ਕਰਦੇ, ਉਹਨਾਂ ਨੂੰ ਵੀ ਨੱਥ ਪਾਈ ਜਾਵੇ। ਕਿਉਂਕਿ ਬਰਗਾੜੀ ਦੇ ਵਿੱਚ ਇਕੱਲੇ ਸਾਡੇ ਪਿੰਡ ਦੀ ਘਟਨਾ ਨਹੀਂ ਹੈ, ਨਾਲ ਦੇ ਆਸੇ-ਪਾਸੇ ਦੇ ਪਿੰਡਾਂ ਦੇ ਲੋਕ ਆ, ਉਹ ਇਸ ਗੱਲ ਦੀ ਗਵਾਹੀ ਭਰਦੇ ਆ ਕਿ ਇੱਥੇ ਦਿਨ ਬ ਦਿਨ ਚੋਰੀਆਂ ਜਿਹੜੀਆਂ ਵੱਧ ਰਹੀਆਂ। ਚਿੱਟੇ ਵਾਲੇ ਜਿਹੜੇ ਚੋਰੀਆਂ ਕਰਦੇ ਆ, ਉਹਨਾਂ ਨੂੰ ਉਹਨਾਂ ਨੂੰ ਨਹੀਂ ਫੜਿਆ ਜਾ ਰਿਹਾ। ਨਸ਼ੇ ਦੇ ਉੱਤੇ ਕੋਈ ਸਰਕਾਰ ਕੰਮ ਨਹੀਂ ਕਰ ਰਹੀ, ਚਾਹੇ ਪ੍ਰਸ਼ਾਸਨ ਅਧਿਕਾਰੀ ਉਹ ਕੰਮ ਨਹੀਂ ਕਰ ਰਹੇ, ਤੇ ਇਹ ਇਹੋ ਜਿਹੇ ਅਫਸਰਾਂ ਦੀ ਪੁਸ਼ਤ ਪਨਾਹੀ ਕਰੋਗੇ ਤਾਂ ਮੈਨੂੰ ਲੱਗਦਾ ਕਿ ਚੋਰਾਂ ਦੇ ਹੌਸਲੇ ਜਿਹੜੇ ਬੁਲੰਦ ਹੋਣਗੇ।
ਏਐਸਆਈ ਗੁਰਭੇਜ ਸਿੰਘ ਦੇ ਕੰਪਲੇਂਟ ਲਈ ਐਸਐਸਪੀ ਦਫ਼ਤਰ ਗਏ ਸੀ, ਉਹਨਾਂ ਨੇ ਕੀ ਵਿਸ਼ਵਾਸ ਦਿਵਾਇਆ?
ਨਹੀਂ ਦੇਖੋ, ਇਹ ਤਾਂ ਸਾਰੇ ਪਿੰਡ ਦੇ ਸਮੂਹਕ ਰੂਪ ਦੇ ਵਿੱਚ ਨਗਰ ਨਿਵਾਸੀਆਂ ਵੱਲੋਂ ਕੰਪਲੇਂਟ ਦਿੱਤੀ ਗਈ ਆ।
ਜੀ।
ਉਸ ਕੰਪਲੇਂਟ ਨੂੰ ਮੈਨੂੰ ਲੱਗਦਾ ਆਧਾਰਿਤ ਜਿੰਨਾ ਕੁ ਸਾਨੂੰ ਹੁਣ ਜਾਣਕਾਰੀ ਮਿਲੀ ਆ ਕਿ ਉਹਨੂੰ ਬਦਲ ਦਿੱਤਾ ਗਿਆ ਤੇ ਬਦਲ ਕੇ ਜਿਹੜੇ ਨਵੇਂ ਆ ਇੱਥੇ ਉਹ ਲਿਆਂਦੇ ਗਏ ਆ।
ਹੂੰ
ਤਾਂ ਅਸੀਂ ਮੈਂ ਕਹੂੰਗਾ ਜੇ ਇਹ ਗੱਲ ਹੋਈ ਆ ਤਾਂ ਇਹਦੇ ਤੌਰ ਤੇ ਪ੍ਰਸ਼ਾਸਨ ਨੇ ਜੋ ਕਦਮ ਚੁੱਕਿਆ ਲੇਟ ਜ਼ਰੂਰ ਚੁੱਕਿਆ, ਪਰ ਇਹ ਤੋਂ ਪਹਿਲਾਂ ਚੁੱਕਿਆ ਜਾਣਾ ਚਾਹੀਦਾ। ਸਾਡੇ ਲੋਕਾਂ ਨੂੰ ਸੜਕਾਂ ਤੇ ਬੈਠਣ ਦੀ ਜਿਹੜੀ ਨੌਬਤ ਹੀ ਨਹੀਂ ਆਉਣੀ ਚਾਹੀਦੀ ਸੀ।
ਜੀ।
ਧੰਨਵਾਦ ਜੀ।
ਹਾਂ ਸਰ, ਲਾਈਵ ਚੱਲ ਰਿਹਾ ਇੱਥੇ ਤੇ ਧਰਨਾ ਲੱਗਿਆ ਤੁਹਾਡੇ ਮਤਲਬ ਇੱਥੇ, ਉਹਦੇ ਬਾਰੇ ਕੀ ਕਹੋਗੇ?
ਅੱਛਾ ਜੀ। ਉਹ ਜੀ ਮੇਰੀ ਤਾਂ ਟ੍ਰਾਂਸਫਰ ਹੋ ਗਈ।
ਉਹਨਾਂ ਕਦੋਂ ਹੋਈ ਹੈ ਟ੍ਰਾਂਸਫਰ ਤੁਹਾਡੀ?
ਅਫਸਰਾਂ ਨੇ ਹੁਕਮ ਦਿੱਤਾ ਜੀ। ਮੈਂ ਤਾਂ ਚਲਾ ਗਿਆ, ਚਲਾ ਗਿਆ ਅੱਜ ਹੀ ਮੈਂ ਚਲਾ ਗਿਆ ਜੀ।
ਅੱਜ ਹੋਈ ਹੈ ਜੀ?
ਹਾਂ, ਮੈਂ ਚਲਾ ਗਿਆ ਜੀ।
ਹੈਲੋ।
ਹੈਲੋ।
ਹਾਂਜੀ ਮੈਮ ਜੀ, ਨਮਸਕਾਰ ਜੀ।
ਹਾਂਜੀ, ਨਮਸਕਾਰ ਢੀਂਗਰਾ ਸਾਹਿਬ।
ਕ੍ਰਿਸ਼ਨ ਢੀਂਗੜਾ ਬੋਲਦੇ ਪ੍ਰੈਸ ਰਿਪੋਰਟਰ ਜੀ।
ਹਾਂ ਹਾਂ।
ਅਸੀਂ ਨਾ ਇੱਥੇ ਬਰਗਾੜੀ ਦੇ ਵਿੱਚ ਆਏ ਸੀ, ਚੌਂਕੀ ਦੇ ਅੱਗੇ ਨਾ ਧਰਨਾ ਲੱਗਿਆ ਹੋਇਆ ਜੀ।
ਤੁਸੀਂ ਕੰਮ ਕਰੋ, ਡੀਐਸਪੀ ਸਾਹਿਬ ਦੀ ਲੈ ਲਓ ਜੀ ਬਾਈਟ।
ਨਹੀਂ, ਡੀਐਸਪੀ ਸਾਹਿਬ ਨਾਲ ਗੱਲ ਕੀਤੀ ਸੀ, ਉਹਨਾਂ ਨੇ ਕੋਈ ਪੁਖਤਾ ਜਵਾਬ ਨਹੀਂ ਦਿੱਤਾ ਜੀ। ਇਸ ਕਰਕੇ ਸਾਨੂੰ ਬੇਨਤੀ ਹੈ ਵੀ ਤੁਸੀਂ ਸਾਨੂੰ ਸਾਡੇ ਨਾਲ ਗੱਲ ਕਰੋ।
ਮੈਂ ਮੀਟਿੰਗ 'ਚ ਹੈਗੀ ਢੀਂਗਰਾ ਸਾਹਿਬ, ਮੈਂ ਠਹਿਰ ਕੇ ਕਰਦੀ ਤੁਹਾਨੂੰ।
ਆਪਾਂ ਏਐਸਆਈ ਗੁਰਭੇਜ ਸਿੰਘ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਕਿਹਾ ਹੈ ਕਿ ਸਾਡੀ ਜਿਹੜੀ ਬਦਲੀ ਹੋ ਚੁੱਕੀ ਹੈ, ਟ੍ਰਾਂਸਫਰ ਹੋ ਚੁੱਕੀ ਹੈ ਇੱਥੋਂ ਫਰੀਦਕੋਟ ਦੀ। ਇਸ ਬਾਰੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ?
ਮੈਡਮ, ਤੁਹਾਡੇ ਅਸੀਂ ਇੱਥੇ ਫੋਨ ਤੇ ਉਹਨਾਂ ਦੀ ਅ, ਸੁਣੀ ਆ ਵੀ ਉਹਨਾਂ ਨੇ ਕਿਹਾ ਵੀ ਮੇਰੀ ਟਰਾਂਸਫਰ ਫਰੀਦਕੋਟ ਦੀ ਹੋ ਗਈ ਆ।
ਗੱਲਬਾਤ।
ਜੇ ਤਾਂ ਹੋ ਗਈ ਆ ਠੀਕ ਆ, ਜੇ ਸਾਨੂੰ ਕਿਸੇ ਪ੍ਰਸ਼ਾਸਨ ਅਧਿਕਾਰੀ ਨੇ, ਡੀਐਸਪੀ ਨੇ ਜਾਂ ਐਸਐਚਓ ਨੇ ਜਾਂ ਕਿਸੇ ਨੇ ਵੀ ਸਾਨੂੰ ਇੱਥੇ ਇਨਵੋਲਵ ਨਹੀਂ ਕੀਤਾ ਵੀ ਉਹਦੀ ਬਦਲੀ ਹੋ ਗਈ ਆ, ਇੱਥੋਂ ਚਲੇ ਗਏ ਆ, ਤੇ ਜੇਕਰ ਉਹਨਾਂ ਦੀ ਬਦਲੀ ਨਹੀਂ ਹੁੰਦੀ ਤਾਂ ਇਸ ਧਰਨੇ ਨੂੰ ਇਸ ਤੋਂ ਵੀ ਵੱਡਾ ਰੂਪ ਦਿੱਤਾ ਜਾਊਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਅਸੀਂ ਹੁਣ ਸ਼ਾਂਤਮਈ ਅ, ਬੈਠੇ ਆ ਤੇ ਫਿਰ ਰੋਡ ਜਾਮ ਕੀਤਾ ਜਾਊਗਾ ਜੇਕਰ ਇਹ ਸਾਡੇ ਨਾਲ ਧੋਖਾ ਹੋਇਆ ਤਾਂ।
ਜੀ। ਜੀ।
ਹਾਂਜੀ, ਅਸੀਂ ਇਹ ਕਹਿਣਾ ਚਾਹੁੰਦੇ ਹਾਂ।
ਜੀ।
ਬਦਲੀ ਹੋ ਗਈ, ਇਸੇ ਸੰਬੰਧ ਵਿੱਚ ਡੀਐਸਪੀ ਜੈਤੋ ਨਾਲ ਗੱਲ ਕੀਤੀ ਹੈ, ਉਹਨਾਂ ਉਹ ਕਹਿ ਰਹੇ ਆ ਵੀ ਸਾਡੇ ਮਤਲਬ ਕਿ ਨਿਗਾਹ ਦੇ ਵਿੱਚ ਹੈ ਨਹੀਂ ਬਦਲੀ ਹੋਈ ਹੈ। ਉਹਦੇ ਬਾਰੇ ਤੁਸੀਂ ਕੀ ਕਹੋਗੇ?
ਨਹੀਂ, ਹੁਣ ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਬਦਲੀ ਜਿਹੜੀ ਕਰਨੀ ਹੁੰਦੀ ਹੈ ਐਸਐਸਪੀ ਤੋਂ, ਉਦੋਂ ਬਾਅਦ ਡੀਐਸਪੀ, ਐਸਐਚਓ, ਇਹਨਾਂ ਦੇ ਧਿਆਨ ਦੇ ਵਿੱਚ ਤਾਂ ਹੋਣਾ ਜ਼ਰੂਰੀ ਹੈ ਜੀ। ਜੇਕਰ ਇਹ ਕਹਿ ਰਹੇ ਆ ਵੀ ਅ, ਸਾਡੇ ਧਿਆਨ 'ਚ ਨਹੀਂ, ਤਾਂ ਫਿਰ ਸਾਡਾ ਧਰਨਾ ਤਾਂ ਇਸ ਤੋਂ ਵੀ ਵੱਡੇ ਰੂਪ ਦੇ ਵਿੱਚ ਚੱਲੂਗਾ, ਕਿਉਂਕਿ ਗੁਰਭੇਜ ਜੀ ਦਾ ਅਸੀਂ ਬਿਆਨ ਸੁਣਿਆ, ਉਹ ਕਹਿੰਦੇ ਆ ਸਾਡੀ ਟਰਾਂਸਫਰ ਹੋ ਗਈ ਆ। ਜੇ ਡੀਐਸਪੀ ਨੂੰ ਨਹੀਂ ਪਤਾ ਤੇ ਫਿਰ ਗੁਰਭੇਜ ਨੂੰ ਕਿਵੇਂ ਪਤਾ ਲੱਗ ਗਿਆ ਏਐਸਆਈ ਨੂੰ ਵੀ ਮੇਰੀ ਟਰਾਂਸਫਰ ਹੋ ਗਈ ਹੈ? ਇਹ ਸਸੋ ਪੰਜ ਆ, ਇਸ ਤੇ ਡੀਐਸਪੀ ਨੂੰ ਆਪਣਾ ਅ, ਮਤਲਬ ਕਿ ਸਪਸ਼ਟੀਕਰਨ ਦੇਣਾ ਚਾਹੀਦਾ ਵੀ ਬਦਲੀ ਹੋ ਗਈ ਹੈ ਕਿ ਨਹੀਂ ਹੋਈ।